ਦਰਿਆਵਾਂ ਦੀ ਧਰਤੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੰਨਾ ਪਿਆਰ ਤੁਸੀਂ ਕਰ ਰਹੇ ਹੋ, ਸ਼ਾਇਦ ਮੈਨੂੰ ਕਈ ਜਨਮ ਲੈਣੇ ਪੈਣਗੇ ਤੁਹਾਡੇ ਇਸ ਪਿਆਰ ਦਾ ਕਰਜ਼ਾ ਤਾਰਨ ਲਈ।
ਆਮ ਆਦਮੀ ਪਾਰਟੀ ਜਿੰਦਾਬਾਦ।
ਪਾਰਲੀਮੈਂਟ ਦੇ ਵਿੱਚ ਮੈਂ ਗੱਲ ਬੋਲੀ ਸੀ ਕਿ ਕੈਨੇਡਾ ਦੇ ਵਿੱਚ ਵੈਨਕੂਵਰ, ਕਲੋਨਾ, ਪਟਿੰਗਟਨ ਚਾਰ ਪੰਜ ਸ਼ਹਿਰ ਨੇ ਜਿੱਥੇ ਲੋਕ ਨੀਲਾ ਪਾਣੀ ਦੇਖਣ ਜਾਂਦੇ ਨੇ। ਤੁਹਾਡੇ ਕੋਲੇ ਇੱਥੇ ਨੀਲਾ ਪਾਣੀ ਹੈ, ਸਤਲੁਜ ਨਿਕਲਦਾ ਹੈ, ਬਿਆਸ ਨਿਕਲਦਾ ਹੈ। ਇਹ nangal ਦੀ ਧਰਤੀ ਨੂੰ ਇਕੱਲੇ punjab ਦਾ ਨਹੀਂ, ਇੰਡੀਆ ਦਾ best ਟੂਰਿਸਟ ਸ਼ਹਿਰ ਬਣਾਇਆ ਜਾਊਗਾ। ਜਿੰਨਾ ਸੋਹਣਾ ਇਹ ਸ਼ਹਿਰ ਹੈ, ਲੀਡਰਾਂ ਨੇ ਬਰਬਾਦ ਕਰਕੇ ਰੱਖਤਾ, ਅਣਗੌਲਿਆ ਸ਼ਹਿਰ ਬਣਾਤਾ। ਐਂ ਲੱਗਦਾ ਜਿਵੇਂ nangal punjab ਦਾ ਹਿੱਸਾ ਹੀ ਨਹੀਂ ਹੁੰਦਾ, ਜਦ ਕਿ punjab ਸ਼ੁਰੂ ਇੱਥੋਂ ਹੁੰਦਾ ਹੈ। ਸੋ ਵੀਰੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ nangal ਦੀ ਧਰਤੀ ਜਿਹੜੀ ਹੈ, ਇਹ ਐਸੀ ਧਰਤੀ ਹੈ ਇੱਥੇ ਇਨਕਲਾਬੀ ਲੋਕ ਰਹਿੰਦੇ ਨੇ, ਸੱਚੇ ਸੁੱਚੇ ਲੋਕ ਰਹਿੰਦੇ ਆ। ਔਰ
ਕੀ ਹਾਲ ਹੈ nangal ਵਾਲਿਓ? ਇੱਥੇ ਆਏ ਸੀ ਦੋ ਹਜ਼ਾਰ ਬਾਈ ਚ ਵੀ, ਧੁੱਕੀਆਂ ਕੱਢੀਆਂ ਸੀ ਧੁੱਕੀਆਂ ਤੁਸੀਂ। ਇਸ ਵਾਰੀ ਫੇਰ ਤਿਆਰ ਹੋ? ਜਦੋਂ ਤੇਰਾਂ ਜ਼ੀਰੋ ਹੋ ਗਿਆ, anandpursahib ਦੇ ਰਿਜ਼ਲਟ ਆ ਗਏ ਵੀਰੋ, ਫਿਰ ਕੰਮ ਕਰਨ ਦਾ ਨਜ਼ਾਰਾ ਹੋਊਗਾ, ਕੰਮ ਕਰਨ ਦਾ। ਅਗਲੇ ਤਿੰਨ ਸਾਲ, ਅਗਲੇ ਤਿੰਨ ਸਾਲ ਫਿਰ ਤੁਸੀਂ ਦੇਖਿਓ ਆ nangal, anandpursahib ਆ ਜਿਹਨਾਂ ਆਪਣੀ ਬੈਲਟ ਹੈ, ਇਹਨੂੰ ਟੂਰਿਸਟਾਂ ਦੇ ਮਾਮਲੇ 'ਚ ਵੀ ਤੇ ਵੈਸੇ ਵੀ ਐਸਾ ਨਮੂਨੇ ਦਾ ਬਣਾ ਦੇਣਾ, ਲੋਕ ਆ ਕੇ ਤੁਹਾਡੇ ਨਾਲ ਫੋਟੋ ਖਿਚਾਇਆ ਕਰਨਗੇ, ਮੇਰੇ ਤੇ ਯਕੀਨ ਰੱਖੋ।